Sukhjinder Randhawa Congress party ਦੇ ਨਾਲ ਤਾਲੁਕ ਰੱਖਣ ਵਾਲਾ ਇੱਕ ਵੱਡਾ ਨਾਮ, ਇੱਕ ਵੱਡਾ ਚਿਹਰਾ, ਜਿਹੜਾ ਜਾਂ ਕਹਿ ਦਈਏ ਕਿ ਜਿਨ੍ਹਾਂ ਦੇ ਪਤਨੀ ਲੰਘੀਆਂ ਜ਼ਿਮਨੀ ਚੋਣਾਂ ਦੇ ਵਿੱਚ ਜ਼ਰੂਰ ਹਾਰ ਗਏ। ਪਰ ਸੁਖਜਿੰਦਰ ਰੰਧਾਵਾ ਜਿਹੜੇ ਨੇ ਉਹ ਕੀ ਪਾਰਟੀ ਬਦਲਣ ਲੱਗੇ ਨੇ? ਸਵਾਲ ਇਹ ਖੜਾ ਹੋ ਗਿਆ। ਸੁਖਜਿੰਦਰ ਰੰਧਾਵਾ ਜਿਹੜੇ ਨੇ ਉਹ ਕੀ ਪਾਰਟੀ ਜਿਹੜੀ ਆਪਣੀ ਛੱਡਣ ਲੱਗੇ ਨੇ? Congress ਪਾਰਟੀ ਜਿੱਥੋਂ ਇੰਨੇ ਸਮੇਂ ਤੱਕ ਸੁਖਜਿੰਦਰ ਰੰਧਾਵਾ ਨੇ ਸੇਵਾਵਾਂ ਨਿਭਾਈਆਂ, ਜਿੱਤਦੇ ਰਹੇ ਇੱਥੋਂ, ਈਵਨ ਵਿਧਾਇਕ ਬਣਦੇ ਰਹੇ, ਸਾਬਕਾ ਡਿਪਟੀ ਮੁੱਖ ਮੰਤਰੀ ਰਹੇ ਸੁਖਜਿੰਦਰ ਰੰਧਾਵਾ, ਕੀ ਉਹ ਹੁਣ ਆਪਣੀ ਪਾਰਟੀ ਛੱਡਣ ਲੱਗੇ ਨੇ? ਅਚਾਨਕ ਪ੍ਰਤਾਪ ਸਿੰਘ ਬਾਜਵਾ ਵਰਗੇ ਸਵਾਲ ਸੁਖਜਿੰਦਰ ਰੰਧਾਵਾ ਦੇ ਉੱਤੇ ਕਿਉਂ ਖੜੇ ਹੋਣ ਲੱਗ ਗਏ ਨੇ? ਔਰ ਉਹਦੇ ਦਰਮਿਆਨ ਇੱਕ ਫੋਟੋ ਵੀ ਜਿਹੜੀ ਲਗਾਤਾਰ ਵਾਇਰਲ ਹੋ ਰਹੀ ਹੈ, ਸੁਖਜਿੰਦਰ ਰੰਧਾਵਾ ਤੇ ਉਹਨਾਂ ਦੀ ਪਤਨੀ ਦੀ ਇੱਕ ਫੋਟੋ, ਉਹਨਾਂ ਦੇ ਨਾਲ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ। ਹਾਲਾਂਕਿ ਜਦੋਂ ਵੀ ਕਿਤੇ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਕਿਸੇ ਸਿਆਸਤਦਾਨ ਨਾਲ ਮੁਲਾਕਾਤ ਕਰਦੇ ਆ ਤੇ ਬਾਕੀ ਸਾਰੀਆਂ ਚਰਚਾਵਾਂ ਦੇ ਵਿੱਚ ਇੱਕ ਚਰਚਾ ਆਪ ਮੁਹਾਰੇ ਛਿੜ ਜਾਂਦੀ ਹੈ ਕਿ ਕੀ ਇਸ ਲੀਡਰ ਦੀ ਵੀ ਕਿਤੇ BJP 'ਚ ਛਾਲ ਮਾਰਨ ਦੀ ਤਿਆਰੀ ਤਾਂ ਨਹੀਂ ਹੋਗੀ। ਇਹਦਾ ਕਾਰਨ ਇਹ ਵੀ ਹੈ ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿੰਨਾ ਅਕਾਲੀ ਦਲ ਦੇ ਕਰੀਬੀ ਨੇ, ਓਨਾ ਹੀ BJP ਦੇ ਵੀ ਕਰੀਬੀ ਨੇ। ਹਾਲਾਂਕਿ ਸਿਆਸੀ ਪਾਰਟੀਆਂ ਦੇ ਨਾਲ ਮੇਲ ਜੋਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਕੋਈ ਨਵੀਂ ਗੱਲ ਨਹੀਂ ਹੈ, ਸਿਆਸੀ ਲੀਡਰਾਂ ਦੇ ਨਾਲ ਮੇਲ ਜੋਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਦੀ ਕੋਈ ਨਵੀਂ ਗੱਲ ਨਹੀਂ ਹੈ, ਹਰ ਪਾਰਟੀ ਦੇ ਲੀਡਰ ਉਹਨਾਂ ਨਾਲ ਮੁਲਾਕਾਤ ਕਰਦੇ ਰਹਿੰਦੇ ਨੇ। ਪਰ ਇਹਦੇ ਦਰਮਿਆਨ ਇੱਕ ਚਰਚਾ ਜ਼ਰੂਰ ਛਿੜ ਜਾਂਦੀ ਹੈ ਕਿਉਂਕਿ ਇਹ ਮੰਨਿਆ ਜਾਂਦਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਜਿਹੜਾ ਖਾਸ ਰੁਝਾਨ ਹੈ ਉਹ BJP ਵੱਲ ਦਾ ਹੈਗਾ ਆ, ਜਾਂ ਕਹਿ ਦਈਏ ਖਾਸ ਰੁਝਾਨ, ਉਹਨਾਂ ਦੀ ਖਾਸ ਨੇੜਤਾ BJP ਦੇ ਨਾਲ ਜ਼ਰੂਰ ਹੈਗੀ ਹੈ। ਇਸ ਵਾਸਤੇ ਇਹ ਸਮਝਿਆ ਜਾਂਦਾ ਹੈ ਕਿ ਕਿਤੇ ਕੋਈ ਲੀਡਰ BJP 'ਚ ਛਾਲ ਮਾਰਨ ਦੀ ਤਿਆਰੀ ਵਾਸਤੇ ਤਾਂ ਨਹੀਂ ਹੈਗਾ। ਹਾਲਾਂਕਿ ਸੁਖਜਿੰਦਰ ਰੰਧਾਵਾ ਨੇ ਪੰਜਾਬ ਪ੍ਰਧਾਨ ਬਣਨ ਦੀ ਜਿਹੜੀ ਆਪਣੀ ਚਾਹਤ ਹੈ ਉਹ ਵੀ ਗਾਹੇ ਬਗਾਹੇ ਗੱਲਾਂ ਬਾਤਾਂ ਦੇ ਵਿੱਚ ਜ਼ਰੂਰ ਪ੍ਰਗਟ ਕੀਤੀ ਸੀ, ਪਰ ਸੁਖਜਿੰਦਰ ਰੰਧਾਵਾ ਜਿਹੜੇ ਨੇ ਕੀ ਉਹ ਇਸ ਓਪਰਚੁਨਿਟੀ ਨੂੰ ਸਟਾਲ ਕਰਕੇ BJP ਦੇ ਵਿੱਚ ਛਾਲ ਮਾਰਨ ਲਈ ਤਿਆਰ ਹੋ ਸਕਦੇ ਨੇ? ਕੀ BJP ਵੱਲ ਦਾ ਰੁਖ ਕਰਨ ਲਈ ਤਿਆਰ ਹੋ ਸਕਦੇ ਨੇ? ਬੇਹੱਦ ਵਿਪਰੀਤ ਧਾਰਨਾਵਾਂ ਨੇ। Congress ਪਾਰਟੀ ਸੈਕੂਲਰਿਜ਼ਮ ਦੇ ਉੱਤੇ ਖੜਦੀ ਹੈ ਵਿਚਾਰਧਾਰਕ ਤੌਰ ਦੇ ਉੱਤੇ ਹੀ ਸਹੀ, ਪਰ ਦੂਜੇ ਪਾਸੇ BJP ਜਿਹੜੀ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਉਸ ਦੇ ਵਤੀਰੇ ਦੇ ਵਿੱਚੋਂ ਜਾਂ BJP ਦੇ ਵਿਚਾਰਧਾਰਾ ਦੇ ਵਿੱਚੋਂ ਹਿੰਦੂਤਵ ਜਿਹੜਾ ਹੈ ਉਹ ਝਲਕਦਾ ਹੈ, ਹਿੰਦੂਵਾਦੀ ਵਿਚਾਰਧਾਰਾ ਜਿਹੜੀ ਹੈ ਉਹ ਝਲਕਦੀ ਹੈ। ਦੋਵੇਂ ਵਿਪਰੀਤ ਧਾਰਾਵਾਂ ਜਿਹੜੀਆਂ ਨੇ ਉਹ ਮੰਨੀਆਂ ਜਾਂਦੀਆਂ ਹੁਣ ਤੱਕ। ਪਰ ਕੀ ਸੁਖਜਿੰਦਰ ਰੰਧਾਵਾ ਜਿਹੜੇ ਨੇ ਉਹ ਇਸ ਸਟੈਪ ਨੂੰ ਲੈਣ ਲਈ ਤਿਆਰ ਹੋ ਰਹੇ ਨੇ? ਹਾਲਾਂਕਿ ਇਸੇ ਤਰ੍ਹਾਂ ਦੇ ਸਵਾਲ ਜਿਹੜੇ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਵੀ ਖੜੇ ਹੁੰਦੇ ਪਏ ਨੇ। ਪ੍ਰਤਾਪ ਸਿੰਘ ਬਾਜਵਾ ਬਾਰੇ ਵੀ ਇਹ ਚਰਚਾ ਚੱਲਦੀ ਪਈ ਹੈ, ਸੀਐਮ ਭਗਵੰਤ ਮਾਨ ਨੇ ਇਹ ਚਰਚਾ ਖੜੀ ਕਰ ਦਿੱਤੀ ਲੰਘੇ ਦਿਨੀ ਵਿਧਾਨ ਸਭਾ ਸੈਸ਼ਨ ਦੇ ਵਿੱਚ। ਔਰ ਉਸੇ ਦਰਮਿਆਨ ਇਹ ਦੋ ਫੋਟੋਜ਼ ਜਿਹੜੀਆਂ ਸਰਕੂਲੇਟ ਹੋ ਰਹੀਆਂ ਨੇ, ਸੁਖਜਿੰਦਰ ਰੰਧਾਵਾ ਜਿਹੜੇ ਨੇ ਉਸ ਫੋਟੋ ਦੇ ਵਿੱਚ ਆਪਣੀ ਪਤਨੀ ਦੇ ਨਾਲ ਔਰ ਉਹਨਾਂ ਦੇ ਨਾਲ ਉਹਨਾਂ ਦੋਵਾਂ ਦੇ ਨਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਹਾਲਾਂਕਿ ਸਵਾਲ ਵੱਡੇ ਖੜੇ ਹੋ ਰਹੇ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਨੇ ਉਹ ਪੋਲੀਟੀਕਲ ਤੌਰ ਦੇ ਉੱਤੇ ਐਕਟਿਵ ਹੁੰਦੇ ਨਜ਼ਰ ਆ ਰਹੇ, ਜਾਂ ਕਹਿ ਦਈਏ ਕਿ ਸੋਸ਼ਲੀ ਪੋਲੀਟਿਸਾਈਜ਼ ਕਰਦੇ ਪਏ ਨੇ, ਸੋਸ਼ਲੀ ਪੋਲੀਟੀਕਲੀ ਉਹ ਐਕਟਿਵ ਹੁੰਦੇ ਨਜ਼ਰ ਆ ਰਹੇ ਨੇ। ਇਹਦਾ ਮਤਲਬ ਕੀ ਨਿਕਲਦਾ ਆ ਇਹ ਸਮੇਂ ਦੀ ਗਰਭ ਦੇ ਵਿੱਚ ਹੈ। ਇਹਦੇ ਦਰਮਿਆਨ ਇਹਨਾਂ ਸਵਾਲਾਂ ਨੂੰ ਕਦੋਂ ਵਿਰਾਮ ਮਿਲੇਗਾ, ਇਹ ਸਵਾਲ ਕਦੋਂ ਆਪਣਾ ਉੱਤਰ ਲੱਭਣਗੇ, ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।